ਪਾਇਲ ਹਲਕੇ ਦੇ ਪਿੰਡ ਘੁਡਾਣੀ ਕਲਾਂ ਵਿਖੇ ਸ੍ਰੀ ਗੁਰੂ ਗੋਬਿੰਦ ਸਾਹਿਬ ਸੋਸ਼ਲ ਵੈਲਫੇਅਰ ਕਲੱਬ ਵੱਲੋਂ ਗੁਰਦੁਆਰਾ ਸ੍ਰੀ ਨਿੰਮਸਰ ਸਾਹਿਬ ਵਿਖੇ ਘੁਡਾਣੀ ਕਲਾਂ ਵਿਖੇ ਲਗਾਇਆ ਗਿਆ ਅੱਖਾਂ ਦਾ ਫ੍ਰੀ ਆਪਰੇਸ਼ਨ ਅਤੇ ਚੈੱਕਅਪ ਅਤੇ ਮੈਡੀਕਲ ਕੈਂਪ। ਜੀ ਹਾਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੋਸ਼ਲ ਵੈਲਫੇਅਰ ਕਲੱਬ ਵੱਲੋਂ ਗੁਰਦੁਆਰਾ ਸ੍ਰੀ ਨਿੰਮਸਰ ਸਾਹਿਬ ਵਿਖੇ ਪਿੰਡ ਘੁਡਾਣੀ ਕਲਾਂ ਵਿਖੇ ਲਗਾਇਆ ਗਿਆ ਅੱਖਾਂ ਦਾ ਫ੍ਰੀ ਆਪਰੇਸ਼ਨ, ਚੈੱਕਅਪ ਅਤੇ ਮੈਡੀਕਲ ਕੈਂਪ ਅਤੇ ਇਸ ਵਿੱਚ ਕੁਝ ਜ਼ਰੂਰਤਮੰਦ ਪਰਿਵਾਰਾਂ ਨੂੰ ਫ੍ਰੀ ਮੈਡੀਕਲ ਦਵਾਈਆਂ ਵੀ ਪ੍ਰੋਵਾਈਡ ਕਰਵਾਈਆਂ ਗਈਆਂ। ਇਸ ਮੌਕੇ ਅਪਾਹਿਜ ਬੱਚਿਆਂ ਨੂੰ ਵੀਲਚੇਅਰ ਵੀ ਦਿੱਤੀਆਂ ਗਈਆਂ। ਇਸ ਮੌਕੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਦੇਖੋ ਖਾਸ ਤਸਵੀਰਾਂ, ਇਸ ਮੌਕੇ ਆਏ ਹੋਏ ਪਤਵੰਤੇ ਸੱਜਣਾ ਨੇ ਅਤੇ ਮੈਡੀਕਲ ਸਟਾਫ ਨੇ ਕੀ ਸ਼ਬਦ ਬਿਆਨ ਕੀਤੇ, ਦੇਖੋ ਪੂਰੀ ਰਿਪੋਰਟ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਪਾਇਲ ਤੋਂ ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਸ ਕੈਂਪ ਦੌਰਾਨ ਪਹੁੰਚੇ ਹੋ ਜੀ ਘੁਡਾਣੀ ਕਲਾਂ ਵ- ਵਿਖੇ, ਨੌਜਵਾਨਾਂ ਦੇ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ। Blood donation camp, eye camp ਅਤੇ ਮੈਡੀਕਲ ਚੈੱਕਅਪ ਕੈਂਪ ਇੱਥੇ ਲਗਾਇਆ ਗਿਆ। ਇੱਥੇ ਪੇਸ਼ੈਂਟ ਵੀ ਕਾਫੀ ਕੁਆਂਟਿਟੀ 'ਚ ਆਏ ਨੇ। ਬੜਾ ਮਨ ਖੁਸ਼ ਹੋਇਆ ਕਿ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਜਿਹੜੀ ਯੂਥ ਨੇ, ਬੱਚਿਆਂ ਨੂੰ ਅੱਗੇ ਆ ਕੇ ਕੰਮ ਕਰਨੇ ਚਾਹੀਦੇ ਨੇ। ਔਰ ਮਨ ਇੱਥੇ ਆ ਕੇ ਬੜਾ ਖੁਸ਼ ਹੋਇਆ ਕਿ ਹਾਂ, ਇਹ ਕੋਈ ਬਹੁਤ ਵੱਡਾ ਉਪਰਾਲਾ ਇਹ ਇੱਕ ਮਾਨਵਤਾ ਦੀ ਸੇਵਾ ਲਈ ਕੀਤਾ ਜਾ ਰਿਹਾ। ਸੋ ਮੈਂ ਇਹ ਗੱਲ ਕਹਿਣਾ ਕਿ ਜਿਸ ਤਰ੍ਹਾਂ ਇਹਨਾਂ ਬਾਰੇ ਮੈਨੂੰ ਪਤਾ ਲੱਗਿਆ ਕਿ ਜਗ੍ਹਾ ਜਗ੍ਹਾ 'ਤੇ ਪੰਜਾਬ ਦੇ ਵਿੱਚ ਕਈ ਜਗ੍ਹਾ ਇਹ ਇਸ ਤਰ੍ਹਾਂ ਦੇ ਕੈਂਪ ਲਾਉਂਦੇ ਰਹਿੰਦੇ ਨੇ, ਇਸ ਨਾਲ ਸਾਨੂੰ ਬਾਕੀ ਜਿੰਨੇ ਵੀ ਨੌਜਵਾਨ ਨੇ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ। ਇੱਥੋਂ ਇੱਕ ਇਹ ਹੈ ਜੋ ਮੈਂ ਕਹਿਣਾ ਚਾਹੁੰਦਾ, ਉਪਦੇਸ਼ ਦੇਣਾ ਚਾਹੁੰਦਾ ਕਿ ਯੂਥ ਨੂੰ ਮੇਰੀ ਵੱਲੋਂ ਇੱਕ ਵਾਰ-ਵਾਰ ਇਹੀ ਕਹਿਣੀ ਹੈ ਕਿ ਵੱਧ ਤੋਂ ਵੱਧ ਇਹ ਸਮਾਜ ਸੇਵੀ ਕੰਮਾਂ ਦੇ ਵਿੱਚ ਜੁੜੋ ਅਤੇ ਜਿਹੜੇ ਬੰਦੇ ਇੱਕ ਨਸ਼ਿਆਂ ਦੇ ਰਾਹ 'ਤੇ ਚੱਲੇ ਨੇ, ਇਹਨਾਂ ਨੂੰ ਉਪਰਾਲਾ ਉਹਨਾਂ ਨੂੰ ਸਮਝਾਓ ਕਿ ਇਸ ਨੂੰ ਤਿਆਗ ਕੇ ਆਪਾਂ ਮਾਨਵਤਾ ਦੀ ਸੇਵਾ 'ਚ ਲੱਗੀਏ ਅਤੇ ਮਾਨਵਤਾ ਦੀ ਸੇਵਾ ਨਾਲ ਹੀ ਤੁਹਾਡਾ ਜਿਹੜਾ ਹੈ ਨਾ ਇੱਕ ਵਧੀਆ ਸਮਾਜ ਸਿਰਜਿਆ ਜਾਊਗਾ। ਸੋ ਮੈਂ ਇੱਥੇ ਆ ਕੇ ਆਪਣੇ ਆਪ ਨੂੰ ਬੜੀ ਖੁਸ਼ੀ ਮਹਿਸੂਸ ਕਰਦਾ। ਵਾਹਿਗੁਰੂ ਪਰਮਾਤਮਾ ਸਾਡੇ ਯੂਥ ਵੀਰਾਂ ਨੂੰ ਤੰਦਰੁਸਤੀ ਬਖਸ਼ੇ ਔਰ ਇਹੋ ਜਿਹੇ ਕੈਂਪ ਲੱਗਦੇ ਰਹਿਣ ਅਤੇ ਸਾਨੂੰ ਜਿਸ ਤਰ੍ਹਾਂ ਦੀ ਸੇਵਾ ਲਾਉਣਗੇ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਅ, ਮੈਂ ਹਰਪ੍ਰੀਤ ਰਿਪੂਗਿਲ।
ਜੀ, ਤੁਸੀਂ ਇਸ ਕੈਂਪ ਦੌਰਾਨ ਪਹੁੰਚੇ ਹੋ ਜੀ ਘੁਡਾਣੀ ਕਲਾਂ ਵਿਖੇ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਰਿੰਮੀ ਘੁਡਾਣੀ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਜਿਹੜਾ ਜੇ ਉਪਰਾਲਾ ਕੀਤਾ ਹੈ, ਬਹੁਤ ਹੀ ਕਾਬਿਲੇ ਤਾਰੀਫ ਹੈ, ਅ, ਕਿਉਂਕਿ ਜਿਹੜੇ ਪਿੰਡਾਂ ਵਿੱਚ ਇਹੋ ਜਿਹੇ ਕੈਂਪਸ ਨੂੰ ਆਰਗੇਨਾਈਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜੇ ਲੋਕ ਹੈ ਉਹਨਾਂ ਤੱਕ ਇਹ ਸਹੂਲਤਾਂ ਪਹੁੰਚਾਉਣਾ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਇੱਥੇ ਆ ਕੇ ਇੰਨਾ ਇਕੱਠ ਦੇਖ ਕੇ ਲੋਕਾਂ ਦਾ ਬਹੁਤ ਹੀ ਖੁਸ਼ੀ ਹੋਈ।
ਜੀ। ਜੀ, ਅੱਛਾ ਮੈਡਮ, ਆਪਣੇ ਤੁਹਾਨੂੰ ਇਹ ਜ਼ਿਆਦਾਤਰ ਨਾ ਯੂਥ ਨਸ਼ੇ ਦੇ ਵਿੱਚ ਡੁੱਬਦਾ ਜਾ ਰਿਹਾ, ਉਸ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਅਮ ਮੈਂ ਉਸ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹਾਂਗੀ ਕਿ ਜੋ ਇਹ ਯੂਥ ਕੰਮ ਕਰ ਰਿਹਾ ਹੈ, ਜੋ ਇਹਨਾਂ ਨੇ ਅੱਜ ਟਰਾਈਸਾਈਕਲਸ ਵੰਡੀਆਂ ਨੇ, ਅ, ਜਿਹੜੇ ਅਪਾਹਿਜ ਮੇਰੀਆਂ ਛੋਟੀਆਂ ਭੈਣਾਂ ਸੀਗੀਆਂ, ਔਰ ਅੱਖਾਂ ਦਾ ਕੈਂਪ ਲਗਾਇਆ ਹੈ, ਡੈਂਟਲ ਕੈਂਪ ਆਰਗੇਨਾਈਜ਼ ਕੀਤੇ ਹੈ, ਇਸ ਪਾਸੇ ਨੂੰ ਜਿਹੜਾ ਯੂਥ ਹੈ, ਨੌਜਵਾਨ ਸਾਡੀ ਪੀੜ੍ਹੀ ਹੈ, ਉਹਨੂੰ ਇਸ ਪਾਸੇ ਆਉਣਾ ਚਾਹੀਦਾ ਹੈ। ਅ, ਨਸ਼ਿਆਂ ਤੋਂ ਹਟ ਕੇ ਅ, ਖੇਡਾਂ ਵੱਲ, ਲੋਕਾਂ ਦੀ ਭਲਾਈ ਵੱਲ ਜੇ ਉਹ ਜੁੜਨ ਤਾਂ ਪੰਜਾਬ ਜਿਹੜਾ ਹੈ ਉਹ ਦੁਬਾਰਾ ਪੰਜਾਬ ਹੱਸਦਾ ਵਸਦਾ ਪੰਜਾਬ ਬਣ ਸਕਦਾ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਆਪਣਾ?
ਮੇਰਾ ਨਾਮ ਹੈ ਜੀ ਗੁਰਸੀਰਤ ਸਿੰਘ ਨਾਮ ਹੈ ਜੀ ਮੇਰਾ।
ਜੀ।
ਹਲਕਾ ਖੰਨੇ ਤੋਂ ਬਤੌਰ ਮੈਂ ਸੈਕਟਰੀ ਹਾਂ ਜੀ।
ਜੀ।
ਅੱਜ ਇੱਕ ਸਾਡੇ ਰਿਮੀ ਵੀਰ ਨੇ ਜੋ ਕਿ ਨਿਮਸਰ ਗੁਰੂ ਸ- ਗੁਰੂ ਘਰ ਵਿਖੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ, ਜੋ ਕਿ ਅੱਜ ਇਹਨਾਂ ਨੇ ਅੱਖਾਂ ਦਾ ਕੈਂਪ ਅਤੇ ਹੋਰ ਵੀ ਸਿਹਤਮੰਦ ਕੈਂਪ ਅੱਜ ਕੀਤੇ ਨੇ ਕੀਤੇ ਨੇ ਉਰੇ, ਅਤੇ ਕਈਆਂ ਨੂੰ ਜਿਹੜੇ ਕੈਂਪ ਜਿਹੜੇ ਉਰੇ ਬੰਦੇ ਆਏ ਸੀ ਉਹਨਾਂ ਵਾਸਤੇ ਫ੍ਰੀ ਕੈ ਕੈਂਪ ਲਾਇਆ।
ਜੀ
ਨਾਲ ਹੀ ਬਹੁਤ ਇੱਕ ਹੋਰ ਵਧੀਆ ਕੰਮ ਕਰਿਆ ਇਹਨਾਂ ਨੇ। ਇਹਨੇ ਜਿਹੜੀਆਂ ਕਿੰਨੀਆਂ ਚੇਅਰਾਂ ਵੰਡੀਆਂ ਨੇ ਵੀਰ?
ਦੋ ਵੀਲ ਚੇਅਰ ਦਿੱਤੀਆਂ ਨੇ।
ਇਹਨਾਂ ਨੇ ਦੋ ਵੀਲ ਵੀਲ ਚੇਅਰਾਂ ਵੀ ਦਿੱਤੀਆਂ ਨੇ ਅਤੇ ਹੋਰ ਚਾਲੀ ਇਹਨਾਂ ਨੇ ਫਾਰਮ ਹੋਰ ਭਰੇ ਨੇ, ਜਿਹਨੂੰ ਗਾਹਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਕੀ ਜਿਹੜੇ ਲੋੜਵੰਦ ਬੰਦੇ ਨੇ ਉਹਨੂੰ ਹੋਰ ਵੀ ਲਾਭ ਦਿੱਤਾ ਜਾਊਗਾ ਜੀ।
ਬਾਈ ਜੀ, ਤੁਸੀਂ ਅੱਜ ਇੱਥੇ ਕੈਂਪ ਲਾਇਆ ਜਿਹੜਾ, ਤੁਹਾਡੇ ਕੋਲ ਕਿੰਨੇ ਮਰੀਜ਼ ਆਏ ਨੇ?
ਹਾਂਜੀ। ਸਾਡੇ ਕੋਲੇ ਸਾਢੇ ਕੁ ਤਿੰਨ ਸੌ ਦੇ ਕਰੀਬ ਲੋਕ ਪੇਸ਼ੈਂਟ ਆ ਗਏ ਆ ਆਈਸ ਚੈੱਕ ਕਰਾਉਣ ਅੱਖਾਂ।
ਉਹਨਾਂ ਵਿੱਚੋਂ ਕਿੰਨੇ ਮਰੀਜ਼ ਤੁਸੀਂ ਆਪਰੇਸ਼ਨ ਵਾਸਤੇ ਕੱਢੇ ਨੇ?
ਉਹਨਾਂ ਵਿੱਚੋਂ ਜੀ ਫੋਰਟੀ ਪੇਸ਼ੈਂਟ ਹੈ ਆਪਰੇਸ਼ਨ ਦੇ ਲਈ।
ਠੀਕ ਆ।
ਹਾਂਜੀ। ਬ
ਤੇ ਉਹ ਕਦੋਂ ਆਪਰੇਸ਼ਨ ਕਰਾਉਣ ਕਦੋਂ ਲੈ ਕੇ ਜਾਣੇ ਨੇ?
ਦੇਖੋ ਜੀ, ਹੁਣ ਕੈਂਪ ਖਤਮ ਹੋ ਗਿਆ, ਬੱਸ ਬਾਹਰ ਖੜ੍ਹੀ ਆ, ਇਹਨਾਂ ਨੂੰ ਇਸੇ ਬੱਸ ਦੇ ਵਿੱਚ ਨਾਲ ਬਿਠਾ ਕੇ ਲੈ ਜਾਵਾਂਗੇ। ਕੱਲ੍ਹ ਇਹਨਾਂ ਦੇ ਆਪਰੇਟ ਹੋਣਗੇ, ਪਰਸੋਂ ਇਹਨਾਂ ਨੂੰ ਇੱਥੇ ਹੀ ਛੱਡ ਜਾਵਾਂਗੇ।
ਅੱਛਾ, ਪਰਸੋਂ ਨੂੰ ਇੱਥੇ ਛੱਡ ਜਾਓ।
ਹਾਂਜੀ।
ਉਹਨਾਂ ਦਾ ਕੋਈ ਖਰਚਾ ਪਰਚਾ ਤਾਂ ਨਹੀਂ ਲੈਣਾ ਇੱਥੋਂ ਕੋਈ?
ਨਹੀਂ, ਕੋਈ ਖਰਚਾ ਵਰਚਾ ਨਹੀਂ ਗਾ, ਫ੍ਰੀ ਜਾਣਗੇ, ਫ੍ਰੀ ਆਉਣਗੇ।
ਫ੍ਰੀ ਜਾਣ।
ਇੱਥੋਂ ਤੱਕ ਕਿ ਉੱਥੇ ਰੋਟੀ ਪਾਣੀ ਦਾ ਜੋ ਵੀ ਹੋਊਗਾ ਹੋਸਪਿਟਲ ਕੰਨੀ ਹੋਏਗਾ, ਰਹਿਣ
ਠੀਕ ਆ।
ਅੱਛਾ ਸਰ, ਚਸ਼ਮੇ ਕਿੰਨੇ ਪੇਸ਼ੈਂਟ ਦੇ ਲਗਾਏ ਗਏ ਨੇ?
ਸਹਿਣ। ਚਸ਼ਮੇ ਦੇਖੋ ਜੀ, ਬਾਕੀ ਦੋ ਢਾਈ ਸੌ ਬੰਦੇ ਦੇ ਦਵਾਈ ਔਰ ਚਸ਼ਮਾ ਤਾਂ ਹੈਗਾ ਹੀ ਹੈ ਜੀ।
ਜੀ।
ਹਾਂਜੀ।
ਤੇ ਤੁਹਾਡੇ ਕੋਲ ਕੁਛ ਪਹਿਲੇ ਮਰੀਜ਼ ਵੀ ਆਏ ਨੇ ਜਿਨ੍ਹਾਂ ਦੇ ਪਹਿਲਾਂ ਆਪਰੇਸ਼ਨ ਹੋਏ ਨੇ ਇੱਥੇ?
ਦੇਖੋ, ਉਹ ਥੋੜ੍ਹੇ ਜਿਹੇ ਦੋ ਪੰਜ ਚਾਰ ਪਰਸੈਂਟ ਆਉਂਦੇ ਹੀ ਹੁੰਦੇ ਆ, ਜਿੱਦਾਂ ਲੋਕਲ ਪਿੰਡਾਂ ਦੇ ਨੇ, ਕਿਉਂਕਿ ਉਹਨਾਂ ਨੇ ਆਪਰੇਟ ਕਰਾਏ ਹੋਏ ਆ।
ਠੀਕ ਆ।
ਵਧੀਆ ਗੱਲ ਆ, ਆਉਂਦੇ ਆ, ਕਿਉਂਕਿ ਇਹਦੇ ਨਾਲ ਸਾਨੂੰ ਵੀ ਇਹ ਹੁੰਦਾ ਕਿ ਜੇ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹਨਾਂ ਦੀ ਆਪਾਂ ਸੋਲਵ ਕਰ ਦਿੰਦੇ ਹਾਂ।
ਹਾਂ, ਰਜਿੰਦਰ ਮਗਰ ਕਰ ਕੈਮਰਾ। ਅੱਛਾ, ਠੀਕ ਆ, ਸੈਟਿਸਫਾਈ ਨੇ ਸਾਰੇ?
ਬਿਲਕੁਲ ਜੀ, ਤੁਸੀਂ ਸਾਹਿਬ ਨਾਲ ਗੱਲ ਕਰ ਸਕਦੇ ਹੋ, ਤੁਸੀਂ ਆਪ ਜਾ ਕੇ ਖੁਦ।
ਚਲੋ ਠੀਕ ਆ ਬਾਈ ਜੀ।
ਕੀ ਨਾਂ ਸਰ ਤੁਹਾਡਾ?
ਅਮਰਿੰਦਰ ਸਿੰਘ, ਸ਼ੰਕਰ ਆਈ ਹੋਸਪਿਟਲ ਲੁਧਿਆਣਾ ਤੋਂ, ਮੁੱਲਾਂਪੁਰ ਦਾਖਾ।
ਸਰ, ਕਿਸ ਹਸਪੀਟਲ ਤੋਂ ਪਹੁੰਚੇ ਤੁਸੀਂ? ਜੀ ਜੀ
ਅ, ਸ਼੍ਰੀ ਹਰਗੋਬਿੰਦ ਸਾਹਿਬ ਅ, ਸੋਸ਼ਲ ਵੈਲਫੇਅਰ ਕਲੱਬ ਘੁਡਾਣੀ ਕਲਾਂ ਵਿਖੇ ਜਿਹੜੇ ਵੀ ਨੌਜਵਾਨ ਭਰਾਵਾਂ ਨੇ ਇਸ ਸੰਸਥਾ ਦੇ ਵਿੱਚ ਸਾਥ ਦਿੱਤਾ, ਪੂਰਾ ਸਹਿਯੋਗ ਸਹਿਯੋਗ ਦਿੱਤਾ, ਪੂਰੀ ਸੇਵਾ ਕੀਤੀ ਦਿਨ ਰਾਤ ਰੱਖ ਕੇ, ਕਿਉਂਕਿ ਉਹਦਾ ਜੋ ਅ, ਕਿੱਸਾ, ਜੋ ਸਿੱਟਾ, ਉਹ ਤੁਹਾਡੇ ਸਾਹਮਣੇ। ਅੱਜ ਅੱਜ ਜਿੰਨੇ ਵੀ ਮਰੀਜ਼ ਉਰੋਂ ਗਏ ਨੇ, ਬਹੁਤ ਖੁਸ਼ ਹੋ ਕੇ ਗਏ ਨੇ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਅ, ਉਹਨਾਂ ਲੋਕਾਂ ਨੂੰ ਲੋੜ ਆ, ਸਾਡੇ ਗਰੀਬ ਭੈਣ ਭਰਾਵਾਂ ਨੂੰ, ਉਹਨਾਂ ਨੂੰ ਉੱਚਾ ਉਹਨਾਂ ਨੇ ਕੋਈ ਬੰਦਾ ਬਿਮਾਰ ਹੈ ਨਾ ਜੀ, ਕੋਈ ਜਿੱਦਾਂ ਵੀ ਮਤਲਬ ਅ, ਅਸਮਰਥਾ ਕਿਸੇ ਵੀ ਵਜ੍ਹਾ ਵੱਲੋਂ, ਕਿਉਂਕਿ ਉਹਨਾਂ ਸਾਥ ਦਿੱਤਾ ਨੌਜਵਾਨ ਸਭਾ ਨੇ, ਠੀਕ ਹੈ ਨਾ ਜੀ।
ਜੀ। ਹਾਂਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਯੂਥ ਦੇ ਜਿੰਨੇ ਵੀ ਮੇਰੇ ਸਾਰੇ ਭਰਾ ਨੇ ਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਸਰ ਨਾਮ ਮੁਮਤਾਜ਼ ਅਲੀ ਹੈ ਜੀ।
ਜੀ, ਨਗਰ ਕਿਹੜਾ ਜੀ?
ਨਗਰ ਮੇਰਾ ਘੁਡਾਣੀ ਕਲਾਂ ਜੀ।
ਜੀ।
ਹਾਂਜੀ ਸਰ।
ਧੰਨਵਾਦ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵੀਰ ਸਿੰਘ ਸੋਨੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਜੀ।
ਅਤੇ ਮੈਂ ਸਾਰੇ ਕਲੱਬ ਦੇ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਦੀ ਮਦਦ ਨਾਲ ਸਾਡਾ ਇੰਨਾ ਵਧੀਆ ਕੈਂਪ ਲੱਗਿਆ ਜੀ ਅਤੇ ਮੁੱਖ ਮਹਿਮਾਨ ਆਏ ਨੇ ਜੀ।
ਜੀ।
ਸਾਰਿਆਂ ਨੇ ਬਹੁਤ ਸ਼ਲਾਘਾਯੋਗ ਸਾਡੀ ਪ੍ਰਸ਼ੰਸਾ ਕੀਤੀ ਹੈ ਜੀ ਬਹੁਤ ਜੀ, ਅਤੇ ਸਾਨੂੰ ਇਸ ਨਾਲ ਬਹੁਤ ਹੌਸਲਾ ਮਿਲਿਆ ਜੀ। ਅਤੇ ਰਿੰਮੀ ਵੀਰ ਨੇ ਅੱਜ ਦੱਸਿਆ ਮਹਿਮਾਨਾਂ ਨੂੰ ਕਿ ਇਹ ਕੈਂਪ ਆ, ਜਿੰਨਾ ਚਿਰ ਵੀਰ ਕਹਿੰਦਾ ਮੈਂ ਜਿਉਂਦਾ ਤਾਂ ਹਰੇਕ ਸਾਲ ਘੁਡਾਣੀ ਕਲਾਂ ਨਗਰ ਵਿਖੇ ਇਹ ਕੈਂਪ ਹਰੇਕ ਸਾਲ ਜ਼ਰੂਰ ਲੱਗਿਆ ਕਰੇਗਾ। ਅਤੇ ਸਾਡੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਅਤੇ ਪਿੰਡ ਦੇ ਕੁਝ ਲੋਕਾਂ ਨੇ ਵੀ ਸਾਥ ਦਿੱਤਾ ਜੀ ਸਾਡਾ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਅਤੇ ਸਾਰੀ ਪ੍ਰੈਸ ਦਾ ਜੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਪਹੁੰਚਿਆ ਅਤੇ ਕਵਰ ਕੀਤਾ ਜੀ।
ਜੀ, ਧੰਨ
ਧੰਨਵਾਦ ਜੀ।
ਇਹ ਕੈਂਪ ਜੀ ਅਸੀਂ ਯੁਵਕ ਸੇਵਾਵਾਂ ਕਲੱਬ ਘੁਡਾਣੀ ਕਲਾਂ ਅਤੇ Shri Guru Hargobind Sahib social and welfare club Ghudani Kalan ਵੱਲੋਂ ਲਗਾਇਆ ਗਿਆ ਸੀ।
ਜੀ।
ਇਹ ਸਾਰੇ ਨੌਜਵਾਨ ਵੀਰਾਂ ਦੇ, ਮੇਰੇ ਪਿੰਡ ਵਾਸੀ, ਠੀਕ ਆ, ਸਾਡਾ ਕਲੱਬ ਮੈਂਬਰ, ਸਾਰਿਆਂ ਦੇ ਸਹਿਯੋਗ ਨਾਲ ਲਗਾਇਆ ਗਿਆ ਇਹ ਕੈਂਪ, ਠੀਕ ਹੈ ਜੀ।
ਜੀ। ਜੀ। ਜੀ।
ਅਤੇ ਇਹਦੇ ਵਿੱਚ ਵੈਸੇ ਤਾਂ ਮੈਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਠੀਕ ਆ, ਇਕੱਲੀ ਇਕੱਲੀ ਡਿਊਟੀ ਨਿਭਾਈ, ਜਿਹੜੀ ਡਿਊਟੀ ਸਾਂਭੀ ਗਈ ਆ, ਇੰਨਾ ਡਿਸਿਪਲਨ ਰੱਖਿਆ ਕੈਂਪ ਦੇ ਵਿੱਚ ਵੀ ਕਿਸੇ ਨੂੰ ਕੋਈ ਜਾਂ ਤਾਂ ਲੰਗਰ ਵੱਲੋਂ ਨਹੀਂ ਘਾਟ ਆਈ, ਚਾਹ ਪਾਣੀ ਵੱਲੋਂ ਘਾਟ ਨਹੀਂ ਆਈ, ਕਿਸੇ ਨੂੰ ਕੋਈ ਇੱਕ ਪਰਸੈਂਟ ਵੀ ਕਿਸੇ ਦੀ ਘਾਟ ਨਹੀਂ ਆਈ।
ਜੀ। ਜੀ। ਜੀ।
ਸਾਨੂੰ ਸਾਨੂੰ ਮੇ ਮੇਨ ਇਹ ਗੱਲ ਹੁੰਦੀ ਆ ਵੀ ਜਿੰਨੇ ਆਪਣੇ ਪੇਸ਼ੈਂਟ ਆਉਂਦੇ ਨੇ ਜਾਂ ਕੋਈ ਵੀ ਨਗਰ ਨਿਵਾਸੀ ਆਉਂਦੇ ਨੇ, ਵੀ ਉਹਨਾਂ ਨੂੰ ਕੋਈ ਉਲਾਂਭਾ ਨਾ ਆਵੇ ਸਾਨੂੰ, ਉਹਨਾਂ ਨੂੰ ਕੋਈ ਘਾਟ ਨਹੀਂ ਆਈ।
ਹਾਂਜੀ।
ਸਾਡਾ ਕੈਂਪ ਯਾਨੀ ਕਿ ਆਲ ਓਵਰ ਸਹੀ ਰਿਹਾ।
ਜੀ। ਜੀ।
ਅਤੇ
ਡਾਕਟਰ ਸਾਹਿਬ ਮਤਲਬ ਕਿੱਥੋਂ ਟੀਮ ਪਹੁੰਚੀ ਸੀਗੀ ਜੀ ਆਪਣੇ?
ਹਾਂਜੀ, ਇਹ ਸਾਡੀ ਸ਼ੰਕਰਾ ਆਈ ਹੋਸਪਿਟਲ ਦੀ ਟੀਮ ਆਈ ਸੀ ਅਤੇ ਉਹ ਬਹੁਤ ਪੁਰਾਣੇ ਉੱਨੀ ਸੌ ਤਰਾਸੀ ਤੋਂ ਪਚਾਸੀ ਤੋਂ ਆਪਰੇਸ਼ਨ ਕਰਦੇ ਆਉਂਦੇ ਨੇ, ਉਹਨਾਂ ਨੇ ਸੇਵਾ ਨਿਭਾਈ ਹੈ ਵਿੱਚ ਟੀਮ ਨੇ।
ਜੀ। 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 ਅੱਛਾ, ਵੀਲ ਚੇਅਰ ਦਿੱਤੀ ਗਈ ਹੈ ਕੁਛ ਆਪਣੇ ਜ਼ਰੂਰਤਮੰਦ ਲੋਕਾਂ ਨੂੰ, ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ, ਕਿੰਨੇ ਦਿੱਤੇ ਗਏ ਨੇ ਜੀ?
ਹਾਂਜੀ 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 ਹਾਂਜੀ। ਆਪਣੇ ਦੋ ਵੀਲ ਚੇਅਰਾਂ ਸਾਡੇ ਕੋਲ ਅਵੇਲੇਬਲ ਸੀ ਜਿਹੜੀਆਂ ਦਿੱਤੀਆਂ ਗਈਆਂ ਨੇ, ਅਤੇ ਬਾਕੀ ਅਸੀਂ ਚਾਲੀ ਤੋਂ ਪੰਜਾਹ ਬੰਦਿਆਂ ਦੇ ਫਾਰਮ ਭਰ ਲਏ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਕੈਂਪ ਲਗਾਵਾਂਗੇ।
ਜੀ। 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 ਜੀ।
ਕੈਂਪ ਦੇ ਵਿੱਚ ਅਸੀਂ ਵੀਲ ਚੇਅਰ ਹੋਣਗੇ ਜਾਂ ਟਰਾਈਸਾਈਕਲ ਵਾਲੇ ਨੇ ਜਾਂ ਕੋਈ ਹੋਰ ਨਕਲੀ ਅੰਗ ਪੈਰ ਨੇ ਜਿਨ੍ਹਾਂ ਦੇ ਲਗਾਉਣ ਵਾਲੇ, ਉਹ ਅਸੀਂ ਪ੍ਰੋਵਾਈਡ ਕਰਾਂਗੇ ਅਤੇ ਲੋਕਾਂ ਨੂੰ ਸਹਾਇਤਾ ਦੇਵਾਂਗੇ ਜੋ ਵੀ ਹੁੰਦੀ ਹੈ।
ਜੀ। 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 ਇਹ ਤੁਹਾਡੀ ਸਾ ਆਪਣੇ ਸੰਸਥਾ ਵੱਲੋਂ ਦਿੱਤੇ ਗਏ ਨੇ ਜੀ?
ਹਾਂ, ਸਾਡੀ ਫਿਜ਼ੀਕਲ ਫਿਜ਼ੀਕਲ ਹੈਂਡੀਕੈਪ ਕੈਪਡ ਹੈ ਨਾ, ਇਹੀ ਆ, ਹਾਂ, ਹੈਂਡੀਕੈਪਡ ਸੁਸਾਇਟੀ ਹੈ ਇੱਕ ਖੰਨੇ ਤੋਂ, ਠੀਕ ਆ, ਉਹ ਸਾਡੇ ਨਾਲ ਮਿਲ ਕੇ ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ।
ਹਾਂਜੀ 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 ਹਾਂਜੀ। ਜੀ। ਜੀ।
ਸਾਡਾ ਕਲੱਬ ਹੋ ਜਾਂਦਾ ਅਤੇ ਉਹ ਸੁਸਾਇਟੀ ਨਾਲ ਰਲ ਕੇ ਅਸੀਂ ਜੋ ਵੀ ਲੋਕਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਆ, ਅਸੀਂ ਉਹ ਪ੍ਰੋਵਾਈਡ ਕਰਾਉਂਦੇ ਹਾਂ ਅਤੇ ਚਲੋ ਸਾਡੇ ਵੱਲੋਂ ਵੀ ਕੋਈ ਹੈਲਪ ਹੋ ਜਾਂਦੀ ਹੈ।
ਜੀ। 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 ਜੀ।
ਸਰ, ਇਸ ਕੈਂਪ ਦੌਰਾਨ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਰਿੰਮੀ ਘੁਡਾਣੀ, ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਲੋੜਵੰਦ ਜਿਹੜੇ ਲੋਕ ਨੇ ਉਹਨਾਂ ਦੇ ਵਾਸਤੇ ਇਹ ਕੈਂਪ ਲਾਇਆ।
ਜੀ।
ਔਰ ਇਹੋ ਜਿਹੇ ਉਪਰਾਲੇ ਜਿਹੜੇ ਸਾਡੇ ਜਿਹੜੀ ਯੂਥ ਹੈ, ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਲਾਉਣੇ ਚਾਹੀਦੇ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ। ਔਰ ਰਿੰਮੀ ਘੁਡਾਣੀ ਜੀ, ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਇੱਦਾਂ ਦੇ ਉਪਰਾਲੇ ਕਰਦੀ ਰਹਿੰਦੀ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਔਰ ਇਸੇ ਤਰ੍ਹਾਂ ਅਸੀਂ ਜੇ ਅਸੀਂ ਚਾਹੁੰਦੇ ਹਾਂ ਵੀ ਰੰਗਲਾ ਪੰਜਾਬ ਸਾਡਾ ਬਣੇ, ਦੁਬਾਰਾ ਤੋਂ ਫੇਰ ਸਾਡਾ ਪੰਜਾਬ ਖੜ੍ਹਾ ਹੋਵੇ। ਮੈਂ ਇੱਕ ਸੰਦੇਸ਼ ਦਿੰਦਾ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਤੋਂ ਰਹਿਤ ਹੋ ਕੇ, ਨਸ਼ਿਆਂ ਦਾ ਖਹਿੜਾ ਛੱਡ ਕੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਇੱਦਾਂ ਦੇ ਕੈਂਪ ਲਗਾਵੇ, ਮੈਦਾਨਾਂ ਵੱਲ ਜਾਵੇ, ਖੇਡ ਮੈਦਾਨਾਂ ਵੱਲ ਜਾ ਕੇ ਖੇਡਾਂ ਖੇਡੇ ਔਰ ਉੱਚੀਆਂ ਬੁਲੰਦੀਆਂ ਨੂੰ ਛੂਹੇ। ਮੈਂ ਇਹੀ ਅਰਦਾਸ ਕਰਦਾ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ, ਸਾਡੇ ਪੰਜਾਬ ਨੂੰ ਦੁਬਾਰਾ ਤੋਂ ਫੇਰ ਉਸੇ ਤਰ੍ਹਾਂ ਖੜ੍ਹਾ ਕਰੋ ਜਿਸ ਤਰ੍ਹਾਂ ਪਹਿਲਾਂ ਸੀ, ਰੰਗਲਾ ਤੇ ਰੰਗਲਾ ਪੰਜਾਬ ਸਾਡਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Doctor Ravinderpal Sharma, All India Vice Chairman Human Rights Welfare Society ਹਲਕਾ ਪਾਇਲ ਤੋਂ ਗੱਲ ਕਰ ਰਿਹਾ ਜੀ, ਘੁਡਾਣੀ ਕਲਾਂ, ਡਿਸਟ੍ਰਿਕਟ ਲੁਧਿਆਣਾ।
ਹਾਂਜੀ sir. ਹਾਂਜੀ।
ਤੇ ਅੱਜ ਪਹਿਲਾਂ ਤਾਂ ਮੈਂ ਆਪਣੇ ਰਿਮੀ ਘੁਡਾਣੀ ਜੀ ਦਾ, ਜਿੰਨੇ ਪੰਚ ਸਾਡੇ ਸਰਪੰਚ ਨੇ, ਇਲਾਕਾ ਵਾਸੀ ਨੇ ਇੱਥੇ ਬੈਠੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਭਾਜੀ, ਇੱਕ ਤਾਂ ਕੁਰਸੀਆਂ ਮੇਰਾ ਰੱਖੋ, ਤੁਸੀਂ ਫਿਰਦੇ ਰਹਿੰਦੇ ਹੋ ਨਾ, ਜਦੋਂ ਇੱਦਾਂ ਫੰਕਸ਼ਨਾਂ 'ਚ ਜਿੰਨੇ ਵੀ ਮਰਜ਼ੀ ਹੋਣ ਬੰਦੇ, ਤੁਸੀਂ ਸਾਡੇ ਕੋਲ ਪਹੁੰਚਦੇ ਕਰੋ।
ਤੇ ਧੰਨਵਾਦ ਮੈਂ ਸਾਡੀ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਤੇ ਸਾਡੀ ਬਲਜੀਤ ਕੌਰ ਸਮਾਜਿਕ ਸਿੱਖਿਆ ਜੋ ਵਿਭਾਗ ਦੇ ਮੰਤਰੀ ਨੇ, ਵਜ਼ੀਰ ਨੇ, ਸਾਡੀ ਉਹਨਾਂ ਨੇ ਡਿਊਟੀ ਲਾਈ ਹੈ ਵੈਲਫੇਅਰ ਸੋਸਾਇਟੀ 'ਚ। ਅੰਗਹੀਣ ਜਿੰਨੇ ਵੀ ਹੈਗੇ ਨੇ ਫਿਜ਼ੀਕਲੀ, ਜੋ ਵੀਲਚੇਅਰਾਂ ਨੇ, ਜੋ ਹੋਰ ਉਹਨੂੰ ਦੇਣੀ ਹੈ ਸਮਾਨ, ਸਾਡੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਵੇਗਾ ਸਾਡੀ ਸਰਕਾਰ ਨੂੰ। ਸਾਡੇ ਅੱਜ ਬੜੀ ਖੁਸ਼ੀ ਹੈ ਸਾਨੂੰ, ਇੱਥੇ ਕਹਿਣਾ ਪੈ ਰਿਹਾ ਮੈਨੂੰ, ਮਜਬੂਰ ਲਾ ਲਓ, ਖੁਸ਼ੀ 'ਚ ਲਾ ਲਓ, ਸਾਡੇ ਹਲਕਾ ਇੰਚਾਰਜ ਗਿਆਨ ਸਿੰਘ ਜੀ ਸਾਡੇ ਬਹੁਤ ਨੇਕ ਇਨਸਾਨ, ਇੱਕ ਸਾਦਗੀ ਸੁਭਾਅ ਵਾਲੇ ਸਾਡੇ ਗੁਰਸਿੱਖ ਐਮ ਐਲ ਏ ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ ਦੇ ਜੋ ਜੀਜਾ ਜੀ ਵੀ ਲੱਗਦੇ ਨੇ ਤੇ ਰਿਸ਼ਤੇਦਾਰ ਵੀ ਲੱਗਦੇ ਨੇ, ਉਹਨਾਂ ਦੀ ਪਲੇਨਿੰਗ ਦੇ ਨਾਲ ਹੀ ਇਹ ਮੈਂ ਗੱਲ ਕਹਿਣਾ ਚਾਹੂੰਗਾ ਵੀ ਸਰਕਾਰਾਂ ਜਿਹੜੀ ਦਰਬਾਰਾਂ ਹਲਕੇ ਦੇ ਅੰਦਰ ਬਣੀਆਂ ਨੇ, ਉਹਨਾਂ ਦੇ ਪਿਆਰ ਸਦਕਾ ਹੀ ਬਣੀਆਂ ਨੇ। ਪਰ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਜੋ ਅੱਜ ਦਾ ਕੈਂਪ ਹੈ, ਅੱਖਾਂ ਦਾ ਕੈਂਪ ਹੈ, ਬੜਾ ਉਤਸ਼ਾਹ ਕੈਂਪ ਹੈ। ਅੱਖ ਇੱਕ ਐਸੀ ਚੀਜ਼ ਹੈ ਪਰਮਾਤਮਾ ਵੱਲੋਂ, ਜਿੱਡਾ ਮਰਜ਼ੀ ਐਕਸੀਡੈਂਟ ਹੋ ਜੇ ਤਾਂ ਆਹ ਕਿਹਾ ਜਾਂਦਾ ਵੀ ਅੱਖ ਇਹਦੀ ਬਚ ਗਈ। ਤੇ ਇਹ ਬੜਾ ਤਕੜਾ ਅੱਖਾਂ ਦਾਣਾ ਦੇਣਾ ਵੀ ਦਾਨ ਹੈ ਤੇ ਲੈਣਾ ਵੀ ਦਾਨ ਹੈ। ਤੇ ਮੈਂ ਇੱਥੇ ਸਾਡੇ ਯੂਥ ਦਾ, ਰਿਮੀ ਘੁਡਾਣੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਡੀ ਸੀ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ, ਸਾਡੇ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਡਾ ਤਕੜਾ ਸਹਿਯੋਗ ਪਾਇਲ ਹਲਕੇ ਦਾ ਪ੍ਰੈਜ਼ੀਡੈਂਟ ਬਣਾ ਕੇ ਮੈਂ ਇੱਥੇ ਪੰਜ ਚੇਅਰਾਂ ਵੀਲ ਚੇਅਰਾਂ ਦੇਣੀਆਂ ਨੇ ਆਪਣੇ ਵੱਲੋਂ ਤੇ ਦਸ ਸਾਈਕਲਾਂ ਸਕੂਲ ਨੂੰ ਦੇਣੀਆਂ, ਪੰਜਵੀਂ ਦੀ ਜਮਾਤ ਨੂੰ ਪੰਜ ਦੇਣੀਆਂ ਨੇ, ਪੰਜ ਦੇਣੀਆਂ ਹਾਈ ਸਕੂਲ ਨੂੰ ਆਪਣੇ ਵੱਲੋਂ। ਤੇ ਪ੍ਰਮਾਤਮਾ ਦਾ ਮੈਂ ਇਹੀ ਆਸ਼ੀਰਵਾਦ ਮੰਗਦਾ ਵੀ ਮੇਰੇ ਤੋਂ ਜਿਹੜੀ ਵੀ ਹੈ ਇਲਾਕੇ ਦੀ ਸੇਵਾ ਤਨ ਮਨ ਔਰ ਧਨ ਨਾਲ ਕਰਾਉਂਦਾ ਰਹੇ ਪਰਮੇਸ਼ਰ। ਜੋ ਪਿਛਲੀ ਸਰਕਾਰਾਂ ਨੇ ਭ੍ਰਿਸ਼ਟਾਚਾਰ ਕੀਤਾ, ਗੈਂਗਸਟਰ ਪੈਦਾ ਕੀਤੇ ਨੇ, ਅੱਜ ਉਹ ਜਿਹੜੇ ਕੈਂਪ ਲੱਗਣਗੇ, ਖੇਡਾਂ ਲੱਗਣਗੀਆਂ, ਮੈਦਾਨ ਦੇ ਵਿੱਚ ਮੁੰਡੇ ਜਾਣਗੇ, ਯੂਥ ਜਾਊਗੀ, ਸਾਡੇ ਨਸ਼ੇ ਤੋਂ ਰਹਿਤ ਰਹੂਗੀ। ਮੈਂ ਆਪਣੀ ਪੰਜਾਬ ਸਰਕਾਰ ਦਾ, ਸਾਡੇ ਹਲਕੇ ਦੇ ਐਮ ਐਲ ਏ ਮਨਜਿੰਦਰ ਸਿੰਘ ਗਿਆਸਪੁਰਾ ਸਾਹਿਬ ਦਾ, ਗਿਆਨ ਸਿੰਘ ਦਫ਼ਤਰ ਇੰਚਾਰਜ ਦਾ ਤੇ ਸਾਡੇ ਮੁਹੰਮਦ ਸਾਹਿਬ ਪ੍ਰੈਜ਼ੀਡੈਂਟ ਬੈਠੇ ਨੇ ਇੱਥੇ, ਇਹਨਾਂ ਦਾ ਧੰਨਵਾਦ। ਕੁੰਦਰ ਜੀ ਸਾਡੇ ਦੁਰਾਜ ਤੋਂ ਬੈਠੇ ਨੇ, ਹੋਰ ਸਾਡੀ ਜਿੰਨੀ ਵੀ ਟੀਮ ਬੈਠੀ ਹੈ ਇੱਥੇ ਆਮ ਪਾਰਟੀ ਦੀ, ਪਾਇਲ ਹਲਕੇ ਦੇ ਇੰਚਾਰਜ ਵਗੈਰਾ ਜਿੰਨੇ ਵੀ ਹੈਗੇ ਨੇ, ਅਸੀਂ ਇਹ ਵੱਡੇ ਪੱਧਰ ਤੇ ਜੋ ਵੀ ਸਾਡੇ ਉਪਰਾਲੇ ਨੇ ਅਸੀਂ ਕਰਾਂਗੇ। ਆਉਣ ਵਾਲੀ ਇਲੈਕਸ਼ਨ ਪੰਚੀ ਦੇ ਹੋਵੇ, ਸਰਪੰਚੀ ਦੇ ਹੋਵੇ, ਐਮ ਪੀ ਦੇ ਹੋਵੇ, ਅਸੀਂ ਆਪਣੇ ਕੰਮ ਦੇ ਵਿਕਾਸ ਨਾਲ ਪਹਿਲ ਦੇ ਆਧਾਰ ਤੇ ਸਾਡੀ ਆਮ ਪਾਰਟੀ ਜਿੱਤੂਗੀ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਬਹੁਮਤ ਨਾਲ ਸਾਡੇ ਜਿੱਤਣਗੇ। ਅਸੀਂ ਆਸ ਕਰਦੇ ਹਾਂ ਸਾਡੇ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ ਜੀ ਪਾਇਲ ਹਲਕੇ ਅੰਦਰ ਘਰ ਘਰ ਡੋਰ ਟੂ ਡੋਰ ਜਾ ਕੇ ਲੋਕਾਂ ਦੀ ਤਕਲੀਫਾਂ ਪੁੱਛਦੇ ਨੇ, ਉਹ ਸਾਰਾ ਕੰਮ ਬੜੇ ਰੀਝ ਨਾਲ ਕਰਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਪ੍ਰਸ਼ਾਸਨ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਪੁਲਿਸ ਅਧਿਕਾਰੀਆਂ ਦਾ, ਸਾਰੇ ਅਫਸਰ ਸਾਹਿਬਾਨਾਂ ਦਾ, ਸਾਡੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਬੜੇ ਉਤਸ਼ਾਹ ਨਾਲ ਰੰਗਲਾ ਪੰਜਾਬ ਅਸੀਂ ਬਣਾਉਣਾ ਪੰਜਾਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।